ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਹੋ ਸਾਰੇ? ਤੇ ਅੱਜ ਗੱਲ ਕਰਦੇ ਆਪਾਂ ਵੀ ਟੌਪ ਦੇ ਬੱਚੇ ਤੇ ਜਿਹੜੀਆਂ ਵੱਛੀਆਂ ਹੁੰਦੀਆਂ ਨੇ ਆਪਣੀਆਂ, ਕਿਵੇਂ ਉਹਨਾਂ ਦੀ ਜ਼ਿਆਦਾ ਗਰੋਥ ਕਰੀਏ ਤਾਂ ਕਿ ਉਹ ਜਲਦੀ ਤੋਂ ਜਲਦੀ weight ਪੂਰਾ ਕਰਨ, ਕਿਹੜੀ ਖੁਰਾਕ ਪਾਈਏ। ਇਸ ਚੀਜ਼ ਦੇ ਵਿੱਚ ਨਾ ਕਈ ਵੀਰ ਬਹੁਤ ਜ਼ਿਆਦਾ ਉਹਦੇ ਵਿੱਚ ਰਹਿੰਦੇ ਨੇ, ਮਤਲਬ ਵੀ ਫੀਡ ਨਹੀਂ ਡਿਸਾਈਡ ਕਰ ਪਾਉਂਦੇ ਵੀ ਕਿਹੜੀ ਪਾਈਏ। ਜਿਹੜਾ ਜਿਹੜੀ ਕੋਈ ਕਹਿ ਦਿੰਦਾ ਉਹੀ ਫੀਡ ਪਾ ਦਿੰਦਾ, ਜਿਹੜੀ ਕਿਸੇ ਨੇ ਦੱਸਤੀ ਫਿਰ ਉਹ ਚੱਕ ਲਿਆਉਂਦਾ, ਫਿਰ ਉਹ ਚੱਕ ਲਿਆਉਂਦਾ, ਪਰ ਉਹਦਾ ਮਨ ਨਹੀਂ ਖੜਦਾ ਕਿਤੇ ਨਾ ਕਿਤੇ, ਉਹਦੇ ਮਨ ਨੂੰ ਨਹੀਂ ਲੱਗਦਾ ਵੀ ਯਾਰ ਵੱਛੀ ਆਪਣੀ ਸਹੀ ਤਰੀਕੇ ਨਾਲ ਨਹੀਂ ਤਿਆਰ ਹੋ ਰਹੀ। ਇਹ ਅੱਜ ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ ਲਈ ਟੌਪ ਦੇ ਜਿਹੜੇ ਬੱਚੇ ਆ, ਟੌਪ ਦੀ ਵੱਛੀ ਕਿਵੇਂ ਤਿਆਰ ਕਰੀਏ ਆਪਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਚੀਜ਼ ਬਰੀਡ ਤੇ ਹੁੰਦੀ ਆ, ਸੀਮਨ ਤੇ, ਲੈ ਵੀ ਆਪਾਂ ਚੰਗਾ ਸੀਮਨ ਭਰਾਉਣਾ। ਦੂਜੀ ਗੱਲ ਆ ਜਾਂਦੀ ਹੈ ਫਿਰ ਉਹਨੂੰ ਪਾਲਣ ਤੇ। ਜੇ ਆਪਣੇ ਕੋਲ ਸੀਮਨ ਚੰਗਾ, ਆਪਾਂ ਉਹਨੂੰ ਪਾਲਿਆ ਨਹੀਂ ਚੰਗੀ ਤਰ੍ਹਾਂ, ਤਾਂ ਉਹ ਵੀ ਫਿਰ ਬੇਕਾਰ ਆ ਸਾਰੀ ਚੀਜ਼। ਅਤੇ ਇੱਕ ਤਾਂ ਇਹ ਚੀਜ਼ ਹਮੇਸ਼ਾ ਯਾਦ ਰੱਖਿਆ ਕਰੋ ਵੀ ਪਹਿਲੇ ਜਿਹੜੇ ਤਿੰਨ ਮਹੀਨੇ ਨੇ ਬੱਚੇ ਵਾਸਤੇ, ਉਹ ਪਹਿਲੇ ਤਿੰਨ ਮਹੀਨੇ ਹੀ ਡਿਪੈਂਡ ਕਰਦੇ ਨੇ ਕਿ ਉਹਨੇ ਅੱਗੇ ਜਾ ਕੇ ਕਿੰਨਾ ਦੁੱਧ ਦੇਣਾ। ਉਹ ਬਹੁਤ ਹੀ ਕੇਅਰਫੁੱਲ ਹੁੰਦੇ ਨੇ ਪਹਿਲੇ ਤਿੰਨ ਮਹੀਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਬੱਚੇ ਦਾ ਜਿਹੜਾ ਨਾਲੂਆ ਹੁੰਦਾ, ਨਾੜੂਆ ਆਪਾਂ ਕਹਿ ਦਿੰਦੇ ਹਾਂ, ਉਹਨੂੰ ਬੀਟਾਡੀਨ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਕੈਂਚੀ ਨਾਲ ਦੋ ਕੁ ਇੰਚ ਛੱਡ ਕੇ ਉਹਨੂੰ ਬੀਟਾਡੀਨ ਦੇ ਵਿੱਚ ਡੁਬੋ ਕੇ ਉਹਨੂੰ ਧਾਗੇ ਨਾਲ ਬੰਨ੍ਹ ਦੇਣਾ। ਅਤੇ ਕੋਸ਼ਿਸ਼ ਕਰੋ ਵੀ ਇੱਕ ਘੰਟੇ ਦੇ ਅੰਦਰ ਅੰਦਰ ਉਹਨੂੰ ਡੇਢ ਤੋਂ ਦੋ ਲੀਟਰ, ਡੇਢ ਲੀਟਰ ਬੌਲਾ ਪਿਆਇਆ ਜਾਵੇ। ਉਸ ਤੋਂ ਬਾਅਦ ਤੁਸੀਂ ਜੇ ਤਾਂ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਫਿਰ ਤਾਂ ਚਲੋ ਬੰਨ੍ਹਣਾ ਹੀ ਆ, ਨਹੀਂ ਉਹਨੂੰ ਚਾਰ ਬਾਈ ਚਾਰ ਦੇ ਇੱਕ ਪਿੰਜਰੇ ਦੇ ਵਿੱਚ ਬੰਦ ਕਰ ਲਓ, ਤਾਂ ਕਿ ਉਹਦੀ ਐਨਰਜੀ ਜੋ ਆਪਾਂ ਉਹਨੂੰ ਖਵਾਈਏ ਪਿਆਈਏ ਉਹਦੀ ਐਨਰਜੀ ਵੇਸਟ ਨਾ ਹੋਵੇ। ਇੱਕ ਇੱਕ ਮਹੀਨੇ 'ਤੇ ਉਹਦੀ ਆਪਾਂ ਪੇਟ ਦੇ ਕੀੜੇ ਵਾਲੀ ਡੀਵਾਰਮਿੰਗ ਕਰੋ ਸੋਲਾਂ ਮਹੀਨਿਆਂ ਤੱਕ। ਅਤੇ ਜੇ ਕਰੀਏ ਖੁਰਾਕ ਦੀ ਗੱਲ, ਪਹਿਲੇ ਪੰਜ ਮਹੀਨੇ ਆਪਾਂ ਉਹਨੂੰ ਕਾਫ ਸਟਾਰਟਰ ਫੀਡ ਦੇਣੀ ਆ। ਜੇ ਆਪਾਂ ਸ਼ੋਰਟਲੀ ਗੱਲ ਕਰੀਏ ਤਾਂ ਆਪਾਂ ਚਾਰ ਗੱਟੇ ਉਹਨੂੰ ਕਾਫ ਸਟਾਰਟਰ ਫੀਡ ਦੇ ਖਵਾਉਣੇ ਆ। ਤੀਜੇ ਮਹੀਨੇ ਤੋਂ ਲੈ ਕੇ ਅੱਠਵੇਂ ਮਹੀਨੇ ਤੱਕ ਆਪਾਂ ਬੱਚੇ ਨੂੰ ਪ੍ਰੋਟੀਨ ਜ਼ਿਆਦਾ ਖਵਾਉਣਾ ਹੁੰਦਾ, ਕਿਉਂਕਿ ਜਿੰਨਾ ਆਪਾਂ ਉਹਦੀਆਂ ਹੱਡੀਆਂ ਮਜ਼ਬੂਤ ਕਰ ਲਾਂਗੇ, ਪ੍ਰੋਟੀਨ ਨੇ ਹੱਡੀਆਂ ਮਜ਼ਬੂਤ ਕਰਨੀਆਂ ਨੇ, ਜਿੱਡਾ ਵੱਡਾ ਆਪਾਂ ਉਹਦਾ ਢਾਂਚਾ ਤਿਆਰ ਕਰ ਲਾਂਗੇ ਹੱਡੀਆਂ ਦਾ, ਤਾਂ ਉਨਾ ਹੀ ਉਨੀ ਹੀ ਵੱਧ ਉਹ ਹਾਈਟ ਕਰੂਗੀ।
ਤੇ ਉਨੀ ਹੀ ਉਹ ਗਾਂ ਵੱਡੀ ਗਾਂ ਬਣੂਗੀ। ਤੇ ਕਈ ਵੀਰਾਂ ਦੇ ਘਰੇ ਕੱ- ਵੱਛੀਆਂ ਹੁੰਦੀਆਂ ਨੇ, ਮਤਲਬ ਕਿ ਖੁਰਾਕ ਪਾਉਂਦੇ ਆ, ਉਹ ਨਾ ਹੈਡ ਨਹੀਂ ਕਰਦੀਆਂ, ਮਤਲਬ ਕਿ ਪੇਟ ਕੱਢੀ ਜਾਂਦੀਆਂ ਨੇ। ਚੌਥੇ ਮਹੀਨੇ ਤੋਂ ਬਾਅਦ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ, ਚਾਹੇ ਉਹਨੂੰ ਨਾ ਹਰਾ ਪਾਓ, ਨਾ ਉਹਨੂੰ ਸਾਇਲਜ ਪਾਓ, ਕਾਸੇ ਚੀਜ਼ ਦੀ ਲੋੜ ਨਹੀਂ। ਤੁਸੀਂ ਉਹਨੂੰ ਕੱਲੀ ਤੂੜੀ, ਬਿਲਕੁਲ ਫਰੈਸ਼ ਤੂੜੀ, ਕੱਲੀ ਕੱਲੀ ਤੂੜੀ ਤੇ ਫੀਡ ਜਿੰਨੀ ਮਰਜ਼ੀ ਖਾ ਲੇ, ਚਾਰ ਕਿੱਲੋ ਤੋਂ ਵੱਧ ਖਾਂਦੀ ਨਹੀਂ। ਵੱਧੋ ਵੱਧ ਉਹ ਨੌ ਮਹੀਨਿਆਂ ਤੱਕ, ਜਦੋਂ ਨੌਵੇਂ ਮਹੀਨੇ ਦੀ ਹੋਊਗੀ, ਪੰਜ ਕਿੱਲੋ ਫੀਡ ਖਾਊਗੀ ਦੋਨੇ ਟਾਈਮਾਂ ਦੀ, ਇਦੋਂ ਵੱਧ ਡੋਜ਼ ਵਧਾ ਨਹੀਂ ਸਕਦੀ ਉਹ। ਤੇ ਬਾਕੀ ਤੂੜੀ, ਜੇ ਕਿਸੇ ਵੀਰ ਭਰਾ ਕੋਲੇ ਹਰਾ ਚਾਰਾ ਹੈ ਨਹੀਂ ਤਾਂ ਟੈਨਸ਼ਨ ਨਾ ਲਿਓ, ਕੱਲੀ ਤੂੜੀ ਤੇ ਫੀਡ, ਚਾਰ ਤੋਂ ਪੰਜ ਕਿੱਲੋ ਫੀਡ ਪਾਓ। ਤੇ ਜਦੋਂ ਤੁਹਾਡਾ ਪਸ਼ੂ ਹੋ ਗਿਆ ਅੱਠ ਤੋਂ ਨੌ ਮਹੀਨਿਆਂ ਦਾ, ਫੇਰ ਆਪਾਂ ਉਹਨੂੰ ਨਾਲ ਐਨਰਜੀ ਵੱਧ ਦੇਣੀ ਹੁੰਦੀ ਹੈ, ਤਾਂ ਕਿ ਉਹਦੀ ਜਿਹੜੀ ਫੈਟ ਆ, ਜਿੱਡਾ ਵੱਡਾ ਆਪਾਂ ਢਾਂਚਾ ਤਿਆਰ ਕਰ ਲਿਆ ਜਾਂ ਉਹਦੀਆਂ ਹੱਡੀਆਂ ਕਰ ਲਈਆਂ, ਤਾਂ ਕਿ ਉਹਨਾਂ ਦੇ ਵਿੱਚ ਆਪਾਂ ਮਾਸ ਭਰੀਏ। ਤੇ ਇਸ ਤਰੀਕੇ ਨਾਲ ਆਪਾਂ ਟੌਪ ਦੀ ਵੱਛੀ ਤਿਆਰ ਕਰ ਸਕਦੇ ਹਾਂ। ਚੌਥੇ ਤੋਂ ਅੱਠਵੇਂ ਮਹੀਨੇ ਤੱਕ ਆਪਾਂ ਉਹਨੂੰ ਪ੍ਰੋਟੀਨ ਵੱਧ ਦੇਣਾ ਹੁੰਦਾ। ਹੁਣ ਪ੍ਰੋਟੀਨ ਆਪਾਂ ਫੀਡ ਵੀ ਪਾ ਦਿਆਂਗੇ, ਜੇ ਕਿਸੇ ਵੀਰ ਨੇ ਬਣਾ ਕੇ ਲਿਆਉਣੀ ਹੋਵੇ, ਅਗਲੀ ਵੀਡੀਓ ਫੀਡ ਤੇ ਪਾ ਦਿਆਂਗੇ ਲਈ ਪ੍ਰੋਟੀਨ ਕਿਵੇਂ ਪੂਰਾ ਕੀਤਾ ਜਾ ਸਕਦਾ। ਨਹੀਂ, ਬਹੁਤ ਸਾਰੀਆਂ ਕੰਪਨੀਆਂ ਦੀਆਂ ਫੀਡਾਂ ਆਉਂਦੀਆਂ ਨੇ, ਡੈਰੀ ਪ੍ਰੋਟੀਨ ਦੇ ਨਾਂ ਤੇ ਵੀ ਆਉਂਦੀ ਆ ਤੇ ਕਾਫ ਗਰੋਵਰ ਦੇ ਨਾਂ ਤੇ ਵੀ ਆਉਂਦੀਆਂ ਨੇ। ਨਹੀਂ, ਤੁਸੀਂ ਮਤਲਬ ਕਿ ਬਾਹਲਾ ਉਲਝਣ ਦੀ ਲੋੜ ਨਹੀਂ, ਕਿਸੇ ਵੀ ਵਧੀਆ ਚੰਗੀ ਬ੍ਰਾਂਡਡ ਕੰਪਨੀ ਦੀ ਫੀਡ ਵਰਤੋ। ਪਹਿਲੇ ਚਾਰ ਪਹਿਲੇ ਤਿੰਨ ਮਹੀਨੇ ਕਾਫ ਸਟਾਰਟਰ, ਫਿਰ ਕਾਫ ਗਰੋਵਰ, ਫਿਰ ਹੀਫਰ, ਤੇ ਸੱਤਵੇਂ ਮਹੀਨੇ ਜਾ ਕੇ ਆਪਾਂ ਡੈਰੀ ਪ੍ਰੋਟੀਨ ਦੇ ਦੋ ਗੱਟੇ ਖਵਾ ਸਕਦੇ ਆ। ਤੇ ਉਦੋਂ ਬਾਅਦ ਜਦੋਂ ਤੁਹਾਡਾ ਪਸ਼ੂ ਗੱਭਣ ਹੋ ਗਿਆ, ਫਿਰ ਸੂਣ ਦੇ ਦੋ ਮਹੀਨੇ ਪਹਿਲਾਂ ਤੱਕ ਡਰਾਈ ਫੀਡ। ਜੇਕਰ ਤੁਸੀਂ ਪ੍ਰੋਪਰ ਖੁਰਾਕ ਦਿੰਦੇ ਹੋ ਕੱਟੀ ਜਾਂ ਵੱਛੀ ਨੂੰ, ਤਾਂ ਤੁਹਾਡੀ ਜੇ ਵੱਛੀ ਆ ਤਾਂ ਗਿਆਰਾਂ ਮਹੀਨਿਆਂ ਤੱਕ ਤਿੰਨ ਸਾਢੇ ਤਿੰਨ ਕੁਆਂਟਲ ਦੀ ਆਰਾਮ ਨਾਲ ਹੋ ਜਾਂਦੀ ਆ। ਤੇ ਨਹੀਂ ਫਿਰ ਤੈਨੂੰ ਤੁਹਾਨੂੰ ਪਤਾ ਹੀ ਆ ਵੀ ਸਾਲ ਤੋਂ ਦੋ ਤੋਂ ਤਿੰਨ ਸਾਲਾਂ ਦੀ ਜਾ ਕੇ ਸੂੰਦੀ ਆ। ਤੇ ਪਹਿਲੇ ਤਿੰਨ ਮਹੀਨੇ ਕੱਖ ਤੇ ਪੱਠਾ ਬਿਲਕੁਲ ਨਹੀਂ ਪਾਉਣੇ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਓ। ਤੇ ਡੀਵਾਰਮਿੰਗ ਆਪਾਂ ਹਰ ਮਹੀਨੇ ਕਰਨੀ ਆ, ਸੋਲਾਂ ਮਹੀਨਿਆਂ ਤੱਕ ਹਰ ਮਹੀਨੇ ਕਰੋ ਤੇ ਉਹਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਤੇ ਧੰਨਵਾਦ ਸਾਰੇ ਵੀਰਾਂ ਦਾ। ਤੇ ਕਿਸੇ ਵੀਰ ਨੇ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ ਤਾਂ ਨੰਬਰ ਆਪਣਾ ਹੈਗਾ ਹੀ ਆ ਸਾਰੇ ਵੀਡੀਓ ਦੇ ਵਿੱਚ, ਬਾਕੀ ਮੈਂ ਹੁਣ ਵੀ ਦੱਸ ਦਿੰਦਾ, ਸਤਾਨਵੇਂ ਸੱਤ ਸੌ ਬਾਨਵੇਂ ਬਾਈ ਪੰਜ ਸੌ ਤੀਹ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ।